ਜਿਹੜੀ ਅੱਜ ਪ੍ਰੈਸ ਕਾਨਫਰੰਸ ਜਿਹੜੀ ਅੱਜ ਹੁਣ ਸੈਕੰਡ ਪ੍ਰੈਸ ਕਾਨਫਰੰਸ ਕਰ ਰਹੀਆਂ ਇਹ ਅਸੀਂ ਤਿੰਨ ਮੁਕੱਦਮਿਆਂ ਦੇ ਸਬੰਧ ਵਿੱਚ ਕਰ ਰਹੇ ਹਾਂ ਇੱਕ ਐਫਆਈਆ ਨੰਬਰ 28 ਹੈਗੀ ਆ 379 411 ਤੇ 473 ਜਿਹੜਾ ਹੈਗਾ ਥਾਣਾ ਕੈਂਟੋਨਮੈਂਟ ਮੁਕੱਦਮਾ ਨੰਬਰ 19 ਜਿਹੜਾ ਹੈਗਾ 379 411 ਜਿਹੜਾ ਹੈਗਾ ਰਣਜੀਤ ਐਵੇਨਿਊ ਔਰ ਮੁਕੱਦਮਾ ਨੰਬਰ 29 ਇਹ ਵੀ 379 411 ਹੈਗਾ ਇਹਨਾਂ ਤਿੰਨਾਂ ਦੇ ਵਿੱਚ ਜਿਹੜੀ ਹੈਗੀ ਆ ਸਾਡੇ ਵੱਖ-ਵੱਖ ਥਾਣਿਆਂ ਨੇ ਜਿਹੜੇ ਹੈਗੇ ਆ ਵੱਖ-ਵੱਖ ਦੋਸ਼ੀ ਜਿਹੜੇ ਹੈਗੇ ਆ ਕੈਂਟੋਨਮੈਂਟ ਦਾ ਰਜਿੰਦਰ ਸਿੰਘ ਗੋਰਾ ਜਿਹੜਾ ਵਾ ਅਤੇ ਇਹਦੇ ਕੋਲ ਇੱਕ ਜਿਹੜਾ ਹੈਗਾ ਸਪਲੈਂਡਰ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਉਸ ਤੋਂ ਬਾਅਦ ਜਿਹੜਾ ਹੈਗਾ ਜਰਮਨਜੀਤ ਤੇ ਜਿਹੜਾ ਹੈਗਾ ਤਰਸਿੱਕੇ ਦਾ ਉਹਦੇ ਕੋਲੋਂ ਇੱਕ ਮੋਟਰਸਾਈਕਲ ਜਿਹੜਾ ਹੈਗਾ ਵਾ ਰஞ்சிਤਾ ਵੀਨੂ ਵਾਲਾ ਨੇ ਕੀਤਾ ਔਰ ਇਹਦਾ ਇੱਕ ਸਾਥੀ ਹੋਰ ਫੜ ਲਿਆ ਗਿਆ ਆ ਇਸ ਤੋਂ ਇਲਾਵਾ ਜਿਹੜਾ ਸਿਵਲ ਲਾਈਨ ਹੈਗਾ ਉਹਨੇ ਸੰਨੀ ਤੇ ਸੰਨੀ ਪੁੱਤਰ ਜਿਹੜਾ ਹੈਗਾ ਗੁਰੂ ਅਮਰਦਾਸ ਅਮਰ ਅਮਰਤ ਸਰ ਦਾ ਔਰ ਗਗਨਦੀਪ ਜਿਹੜਾ ਮਰੀਠਾ ਰੋਡ ਦਾ ਇਹਨੂੰ ਗ੍ਰਿਫਤਾਰ ਕਰਕੇ ਦੋ ਮੋਟਰਸਾਈਕਲ ਫੜੇ ਆ ਔਰ ਇਸ ਤੋਂ ਇਲਾਵਾ ਇਹਨਾਂ ਦੀ ਪੁੱਛਗਿੱਛ ਜਿਹੜੇ ਹੋਰ ਵੀ ਅੱਗੇ ਮੋਟਰਸਾਈਕਲ ਜਿਹੜੇ ਹੈਗੇ ਆ ਅਸੀਂ ਜਿਹੜੇ ਆ ਗਏ ਉਹਨਾਂ ਨੇ ਕੰਫੈਸ ਕੀਤੇ ਜਿਹੜੇ ਬਹੁਤ ਜਲਦੀ ਹੀ ਆਪਣੇ ਜਿਹੜੇ ਹੈ ਰਿਕਵਰ ਕਰ ਲਏ ਸੰਨੀ ਤੱਕ ਜਿਹੜੇ ਆ ਵੱਖ-ਵੱਖ ਮੁਕਦਮਿਆਂ ਦੇ ਵਿੱਚ ਅਸੀਂ ਔਰ ਬਾਕੀ ਜਿਹੜੇ ਇਹਨਾਂ ਦੇ ਪੁਛਗਿਸ ਦੇ ਵਿੱਚ 5 6 ਹੋਰ ਰਿਕਵਰ ਕੀਤੇ ਜਾ ਰਹੇ ਨੇ ਇਹ ਜਿਹੜੇ ਰਣਜੀਤ ਐਵੇਨਿਊ ਵਾਲੇ ਸੀਗੇ ਉਹਨਾਂ ਦੇ ਜਿਹੜੇ ਹੈਗਾ ਡੋਮਿਨੋਸ ਵਾਲੀ ਜਿਹੜੀ ਆਪਣੀ ਪਾਰਕਿੰਗ ਹੈ ਡਿਸਟ੍ਰਿਕਟ ਸ਼ੋਪਿੰਗ ਕੰਪਲੈਕਸ ਉੱਥੋਂ ਮਕਦਮਾ ਇਹਨਾਂ ਦੀ ਪੁਛਗਿਸ ਦੇ ਵਿੱਚ ਆਇਆ ਜਿਹੜੇ ਸਿਵਲ ਲਾਈਨ ਵਾਲੇ ਸੀਗੇ ਇਹਨਾਂ ਨੇ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਕੰਪਨੀ ਬਾਗ ਦੇ ਏਰੀਆ ਦੇ ਵਿੱਚੋਂ ਕੀਤੇ ਸੀ ਤੇ ਕੈਂਟੋਨਮੈਂਟ ਵਾਲਾ ਜਿਹੜਾ ਹੈਗਾ ਇਹ ਆਪਣੇ ਜਿਹੜਾ ਆਪਣਾ ਗੁਮਟਾਲਾ ਏਰੀਆ ਹੈ ਉਹਦੇ ਵਿੱਚੋਂ ਇਸ ਤੋਂ ਪਹਿਲਾਂ ਪਹਿਲਾਂ ਜਿਹੜੇ ਹੈਗੇ ਚੋਰੀ ਕੀਤੇ ਤਾਂ ਹੀ ਉਹਨਾਂ ਦੀ ਪੁਛਗਿਸ ਤੇ ਅੱਗੇ ਮਕਦਮ ਜਿਹੜੀ ਅੱਜ ਪ੍ਰੈਸ ਕਾਨਫਰੰਸ ਜਿਹੜੀ ਅੱਜ ਹੁਣ ਸੈਕੰਡ ਪ੍ਰੈਸ ਕਾਨਫਰੰਸ ਕਰ ਰਹੀਆਂ ਇਹ ਅਸੀਂ ਤਿੰਨ ਮੁਕੱਦਮਿਆਂ ਦੇ ਸਬੰਧ ਵਿੱਚ ਕਰ ਰਹੇ ਹਾਂ ਇੱਕ ਐਫਆਈਆ ਨੰਬਰ 28 ਹੈਗੀ ਆ 379 411 ਤੇ 473 ਜਿਹੜਾ ਹੈਗਾ ਥਾਣਾ ਕੈਂਟੋਨਮੈਂਟ ਮੁਕੱਦਮਾ ਨੰਬਰ 19 ਜਿਹੜਾ ਹੈਗਾ 379 411 ਜਿਹੜਾ ਹੈਗਾ ਰਣਜੀਤ ਐਵੇਨਿਊ ਔਰ ਮੁਕੱਦਮਾ ਨੰਬਰ 29 ਇਹ ਵੀ 379 411 ਹੈਗਾ ਇਹਨਾਂ ਤਿੰਨਾਂ ਦੇ ਵਿੱਚ ਜਿਹੜੀ ਹੈਗੀ ਆ ਸਾਡੇ ਵੱਖ-ਵੱਖ ਥਾਣਿਆਂ ਨੇ ਜਿਹੜੇ ਹੈਗੇ ਆ ਵੱਖ-ਵੱਖ ਦੋਸ਼ੀ ਜਿਹੜੇ ਹੈਗੇ ਆ ਕੈਂਟੋਨਮੈਂਟ ਦਾ ਰਜਿੰਦਰ ਸਿੰਘ ਗੋਰਾ ਜਿਹੜਾ ਵਾ ਅਤੇ ਇਹਦੇ ਕੋਲ ਇੱਕ ਜਿਹੜਾ ਹੈਗਾ ਸਪਲੈਂਡਰ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਉਸ ਤੋਂ ਬਾਅਦ ਜਿਹੜਾ ਹੈਗਾ ਜਰਮਨਜੀਤ ਤੇ ਜਿਹੜਾ ਹੈਗਾ ਤਰਸਿੱਕੇ ਦਾ ਉਹਦੇ ਕੋਲੋਂ ਇੱਕ ਮੋਟਰਸਾਈਕਲ ਜਿਹੜਾ ਹੈਗਾ ਵਾ ਰੰਜੀਤ avenew ਵਾਲਾ ਨੇ ਕੀਤਾ ਔਰ ਇਹਦਾ ਇੱਕ ਸਾਥੀ ਹੋਰ ਫੜ ਲਿਆ ਗਿਆ ਆ ਇਸ ਤੋਂ ਇਲਾਵਾ ਜਿਹੜਾ ਸਿਵਲ ਲਾਈਨ ਹੈਗਾ ਉਹਨੇ ਸੰਨੀ ਤੇ ਸੰਨੀ ਪੁੱਤਰ ਜਿਹੜਾ ਹੈਗਾ ਗੁਰੂ ਅਮਰਦਾਸ ਅਮਰਤ ਸਰ ਦਾ ਔਰ ਗਗਨਦੀਪ ਜਿਹੜਾ ਮਜੀਠਾ ਰੋਡ ਦਾ ਇਹਨੂੰ ਗ੍ਰਿਫਤਾਰ ਕਰਕੇ ਦੋ ਮੋਟਰਸਾਈਕਲ ਫੜਿਆ ਔਰ ਇਸ ਤੋਂ ਇਲਾਵਾ ਇਹਨਾਂ ਦੀ ਪਿੱਛੇ ਜਿਹੜੇ ਹੋਰ ਵੀ ਅੱਗੇ ਮੋਟਰਸਾਈਕਲ ਜਿਹੜੇ ਹੈਗੇ ਆ ਅਸੀਂ ਜਿਹੜੇ ਆ ਗਏ ਉਹਨਾਂ ਨੇ ਕੰਫੈਸ ਕੀਤੇ ਜਿਹੜੇ ਬਹੁਤ ਜਲਦੀ ਹੀ ਆਪਣੇ ਜਿਹੜੇ ਹੈ ਰਿਕਵਰ ਕਰ ਲਏ ਜਿੰਨੀ ਮੋਟ ਤੱਕ ਜਿਹੜੇ ਆ